ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਰੇ ਭੈਣ ਭਰਾਵਾਂ ਨੂੰ ਕਿਵੇਂ ਜੇ? ਸਭ ਠੀਕ ਠਾਕ ਜੀ? ਹੁਣ ਤੁਹਾਨੂੰ ਆਪਾਂ ਸਵੇਰੇ ਸਵੇਰ ਦਾ morning time view ਦਿਖਾਉਂਦੇ ਆ। ਦੇਖੋ ਜੀ ਫਿਰ ਵਿਊ। ਦੇਖੋ ਜੀ, ਕਿੰਨੇ ਕਿੰਨੇ ਉੱਚੇ ਹੋਏ ਪਏ ਆ ਇਹ ਪੌਦੇ ਬੈਂਗਣ ਦੇ। ਵਿੱਚ ਆਪਾਂ ਪਪੀਤਾ ਲਗਾਇਆ ਹੋਇਆ। ਇੱਥੇ ਆਪਾਂ ਕਲੀਆਂ, ਇਹ ਸਭ ਪੌਦੇ ਹੋ ਰਹੇ ਆ। ਇਹਨਾਂ ਨੂੰ ਅਲੱਗ ਅਲੱਗ ਲਗਾਵਾਂਗੇ ਹੁਣ ਆਪਾਂ। ਫੁੱਲ ਬਹੁਤ ਲੱਗ ਰਹੇ ਬੈਂਗਣ। ਦੇਖੋ ਜੀ। ਦੇਖੋ ਜੀ, ਇਸ ਪੌਦੇ ਨੂੰ ਕੁਝ ਹੋ ਗਿਆ, ਇਹ ਵਿਚਾਰਾ ਮੁਰਝਾ ਗਿਆ। ਅੱਜ ਪੱਤੇ ਧੋਣੇ ਇਹਨਾਂ ਦੇ ਨਾ ਚੰਗੀ ਤਰ੍ਹਾਂ, ਉੱਤੋਂ ਸਪਰੇਅ ਜਿਹੀ ਮਾਰ ਕੇ ਨਾ ਪੰਪ ਨਾਲ, ਤੇ ਵਧੀਆ ਕਰਕੇ ਧੋਣੇ ਆ। ਆਹ ਵੇਖੋ ਜੀ, ਕੜੀ ਪੱਤਾ ਕਿੰਨਾ ਸੋਹਣਾ ਹੋ ਰਿਹਾ। ਇਹ ਦੇਖੋ ਜੀ, ਆਪਣਾ ਕਿਚਨ ਗਾਰਡਨ ਜਿਹੜਾ ਬਾਹਰ, ਉਹਦਾ ਵਿਊ ਵੇਖੋ ਜੀ।
ਹਾਂਜੀ, ਆਪਾਂ ਪਾਵਾਂਗੇ ਸਰੋਂ ਦਾ ਤੇਲ ਜੀ। ਸਰੋਂ ਦਾ ਤੇਲ ਆਪਾਂ ਪਾ ਲਿਆ, ਕੜਾਹੀ ਤਪ ਚੁੱਕੀ ਸੀ ਤੇ ਆਪਾਂ ਸਭ ਤਿਆਰੀ ਕਰਕੇ ਰੱਖੀ ਹੋਈ ਆ। ਮੂਲੀਆਂ, ਮੂਲੀਆਂ ਦੇ ਪੱਤੇ ਕਿਉਂਕਿ ਬਹੁਤ ਨਰਮ ਆ ਅਜੇ, ਇਸ ਲਈ ਆਪਾਂ ਪੱਤੇ ਵੀ ਪਾ ਰਹੇ ਮੂਲੀਆਂ ਦੇ। ਮੂਲੀ ਵੀ ਦੂਜੇ ਖੁਰਦਰੇ ਨੀਗੇ ਪੱਤੇ, ਇਹ ਵਧੀਆ ਵਾਲੇ ਪੱਤੇ ਆ, ਮਤਲਬ ਸਾਫ਼ ਆ, ਇਸ ਕਰਕੇ ਆਪਾਂ ਇਹਨਾਂ ਦੇ ਉਹ ਵੀ ਪਾਵਾਂਗੇ ਪੱਤੇ ਵੀ। ਇਹ ਮੂਲੀ ਆਪਣੀ ਤਿਆਰ, ਵਿੱਚ ਪੱਤੇ ਵੀ ਕੱਟੇ ਹੋਏ, ਘਰ ਦੀ ਮੂਲੀ। ਦੂਜੀ ਵਾਰੀ ਪੁੱਟੀ। ਪਹਿਲੀ ਵਾਰੀ ਅਸੀਂ ਸਲਾਦ ਬਣਾਇਆ ਸੀ ਸਾਗ ਨਾਲ, ਹੁਣ ਦੂਸਰੀ ਵਾਰੀ ਬਹੁਤ ਹੀ ਨਰਮ ਨਰਮ ਮੂਲੀਆਂ। ਤੇ ਆਪਾਂ ਹੁਣ ਕਰਦੇ ਹਾਂ ਤਿਆਰੀ। ਆਪਾਂ ਪਾਵਾਂਗੇ ਜੀ ਤੇਲ ਤਪ ਚੁੱਕਾ, ਤਪ ਚੱਲਿਆ, ਬਸ ਚੰਗੀ ਤਰ੍ਹਾਂ ਨੂੰ ਗਰਮ ਹੋਣ ਦੇਵਾਂਗੇ ਸਰਸੋਂ ਦੇ ਤੇਲ ਨੂੰ। ਕਿਉਂਕਿ ਹੁਣ ਮੈਂ ਕੜਾਹੀ ਇਹ ਲਗਾਈ ਹੋਈ ਆ, ਕਿਉਂਕਿ ਇਹ ਨਾ ਕੜਾਹੀ ਇਹ ਲਗਾਈ ਹੋਈ ਆ, ਇਹਦੇ 'ਚ ਨਾ ਸਬਜ਼ੀ ਜ਼ਿਆਦਾ ਵਧੀਆ ਬਣਦੀ। ਭਾਰੀ ਆ ਨਾ ਥੋੜ੍ਹੀ। ਆਪਾਂ ਗੈਸ ਥੋੜ੍ਹਾ ਘੱਟ ਕਰ ਲਿਆ। ਆਪਾਂ ਪਾਵਾਂਗੇ ਜੀ ਥੋੜ੍ਹੀ ਜਿਹੀ ਹਿੰਗ। ਹਿੰਗ ਤਕਰੀਬਨ ਸਬਜ਼ੀ 'ਚ ਪਾ ਹੀ ਲੈਂਦੀ ਆ, ਸਾਰੀਆਂ 'ਚ ਪਾ ਹੀ ਲੈਂਦੀ ਆ। ਆਪਾਂ ਜੀਰਾ ਪਾਵਾਂਗੇ, ਜੀਰਾ ਪਾਵਾਂਗੇ। ਹਿੰਗ ਮੈਂ ਵਿੱਚੇ ਡੱਬੀ ਰੱਖਦੀ ਆ, ਦੇਖ ਸਾਈਡ ਤੇ ਡੱਬੀ ਰੱਖ ਲੈਂਦੀ ਹਿੰਗ ਦੀ। ਤੇ ਫਿਰ ਆਪਾਂ ਪਾਵਾਂਗੇ ਇਹਦੇ ਵਿੱਚ ਇਹ ਅਦਰਕ, ਪਿਆਜ਼।
ਆਪਣਾ ਆਪਣਾ ਤਰੀਕਾ ਹੈ। ਜਿਸ ਤਰ੍ਹਾਂ ਮੂਲੀਆਂ ਕੋਈ ਕੱਦੂਕਸ ਕਰਕੇ ਬਣਾਉਂਦਾ, ਨਰਮ ਬਹੁਤ ਸੀ ਮੂਲੀਆਂ, ਮਤਲਬ ਫਿਰ ਮੈਂ ਕੱਟ ਹੀ ਲਈਆਂ। ਮਤਲਬ ਆਪਾਂ ਅੱਜ ਬਣਾ ਰਹੇ ਮੂਲੀ ਦੀ ਸਬਜ਼ੀ। ਦੇਖੋ ਜੀ, ਖੁਸ਼ੀ ਹੁੰਦੀ ਘਰ ਦੀ ਜਿਹੜੀ। ਹਾਂਜੀ, ਆਪਾਂ ਨੂੰ ਅੱਗੇ ਸ਼ਾਇਦ ਮਿਊਟ ਕਰਨਾ ਪਵੇ ਥੋੜ੍ਹਾ, ਕਿਉਂਕਿ ਬਾਬਾ ਜੀ ਰਹਿਰਾਸ ਸਾਹਿਬ ਕਰ ਰਹੇ ਆ, ਸ਼ੁਰੂ ਹੋ ਗਈ ਰਹਿਰਾਸ ਸਾਹਿਬ। ਮੈਂ ਸੋਚਿਆ ਮੇਰੀ ਸਬਜ਼ੀ ਪਹਿਲਾਂ ਪਹਿਲਾਂ ਬਣ ਜਾਊਗੀ, ਤੜਕਾ ਲੱਗ ਜਾਏਗਾ। ਤੇ ਚਲੋ, ਵਾਹਿਗੁਰੂ ਮਹਾਰਾਜ ਸੱਚੇ ਪਾਤਸ਼ਾਹ, ਆਪਾਂ ਵੀ ਕਰਦੇ ਹਾਂ ਤੜਕਾ ਲਾ ਕੇ। ਤੇ ਸਮਝ ਨਾ ਵਿੱਚ ਆਵਾਜ਼ ਬਹੁਤ ਆਉਂਦੀ ਆ। ਅੱਜ ਮੈਂ ਨਾ ਲਾਲ ਮਿਰਚ ਹੀ ਪਾ ਰਹੀ ਹਾਂ। ਲਾਲ ਮਿਰਚ ਵੀ ਆਪਣੇ ਘਰ ਦੀ ਲਾਲ ਮਿਰਚ ਹੀ ਪਾ ਰਹੀ ਹਾਂ ਅੱਜ ਮੈਂ। ਥੋੜ੍ਹੀ ਜਿਹੀ ਕਾਲੀ ਮਿਰਚ ਪਾਵਾਂਗੇ। ਲਓ ਜੀ, ਇਹ ਹੋ ਗਿਆ ਤੜਕਾ ਤਿਆਰ ਆਪਣਾ। ਇਹਨੂੰ ਆਪਾਂ ਭੁੰਨ ਕੇ ਥੋੜ੍ਹਾ ਤੇਜ਼ ਕਰ ਲਾਂਗੇ ਥੋੜ੍ਹਾ ਜਿਹਾ ਆਪਾਂ। ਇਹਦੇ ਵਿੱਚ ਪਾਣੀ ਪਾਉਣ ਦੀ ਲੋੜ ਨਹੀਂ, ਕਿਉਂਕਿ ਜਿਹੜੇ ਪੱਤੇ ਆ ਨਾ ਪਾਣੀ ਛੱਡਣਗੇ ਤੇ ਆਪਣੀ ਸਬਜ਼ੀ ਤਿਆਰ ਆ। ਜ਼ਿਆਦਾ ਭੁੰਨਣ ਦੀ ਵੀ ਲੋੜ ਨਹੀਂ, ਕਿਉਂਕਿ ਆਪਾਂ ਸਾਰਾ ਕੁਝ ਵਿੱਚ ਭੁੱਜ ਜਾਣਾ। ਤਾਂ ਨਮਕ ਪਾਤਾ ਨਾ, ਟਮਾਟਰ ਥੋੜ੍ਹੇ ਉਹ ਹੋ ਜਾਣਗੇ, ਵਿੱਚ ਮਿਕਸ ਜਿਹੇ ਹੋ ਜਾਣਗੇ ਥੋੜ੍ਹੇ ਟਮਾਟਰ। ਬਸ ਇੰਨਾ ਬਹੁਤ ਤੜਕਾ ਵਧੀਆ। ਹੁਣ ਆਪਾਂ ਪਾਵਾਂਗੇ ਮੂਲੀ, ਕੁਛ ਉਹਦੀ ਮੂਲੀ ਨਾ ਭੁੱਜ ਜਾਣਾ। ਮੂਲੀ, ਪੱਤੇ ਸਭ ਇਕੱਠੇ ਪਾਵਾਂਗੇ ਆਪਾਂ।
ਆਪਾਂ ਸਾਰਾ ਪਾ ਕੇ ਨਾ ਫੜ ਕੇ ਕੜਾਹੀ ਨੂੰ ਹਿਲਾਉਂਦੇ ਆ। ਹਾਂਜੀ, ਆਪਣੀ ਸਬਜ਼ੀ 5 ਕੁ ਮਿੰਟ ਤੱਕ ਬਣ ਜਾਏਗੀ ਜੀ ਤੇ ਬਹੁਤ ਸੋਹਣੀ ਖੁਸ਼ਬੂ ਆ ਰਹੀ ਆ। ਹਾਂਜੀ, ਹੁਣ ਆਪਾਂ ਮਿਲਾਂਗੇ ਅਗਲੀ ਵੀਡੀਓ 'ਚ ਜੀ। ਤੁਹਾਨੂੰ ਹੁਣ ਇਹ ਵੀਡੀਓ ਕਿੱਦਾਂ ਦੀ ਲੱਗੀ ਜੀ, ਸ਼ੇਅਰ ਕਰੋ, ਕਮੈਂਟ ਕਰੋ ਔਰ ਜੋ ਚੈਨਲ ਤੇ ਪਹਿਲੀ ਵਾਰੀ ਆ, ਸਬਸਕ੍ਰਾਈਬ ਕਰੋ ਜੀ। ਤੇ ਦੇਖੋ ਜੀ, ਹੁਣ ਆਪਾਂ ਮਿਲਾਂਗੇ ਅਗਲੀ ਵੀਡੀਓ 'ਚ। ਚਲੋ ਜੀ, ਤੁਸੀਂ ਵੀ ਖਾਓ, ਅਸੀਂ ਵੀ ਖਾਂਦੇ ਮੂਲੀ ਪੱਤੇ ਦੀ ਸਬਜ਼ੀ। ਠੀਕ ਹੈ ਜੀ, ਮਿਲਦੇ ਹਾਂ ਅਗਲੀ ਵੀਡੀਓ 'ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।